ਨਮਸਕਾਰ, INSAF TV ਤੇ ਤੁਹਾਡਾ ਸਵਾਗਤ ਹੈ। ਅੱਜ ਦੀਆਂ ਖਾਸ ਖਬਰਾਂ ਵਿੱਚ ਰਾਜ ਰਾਣੀ ਗਾਰਮੈਂਟ ਦਾ ਧਮਾਕੇ ਨਾਲ ਅੱਗ ਲਗਾਉਣ ਦਾ CCTV footage ਆਇਆ ਸਾਹਮਣੇ। ਬੀਤੀ ਦੇਰ ਰਾਤ ਰਾਜ ਰਾਣੀ ਗਾਰਮੈਂਟ ਤੇ ਅੱਗ ਲੱਗਣ ਕਾਰਨ ਤਿੰਨ ਮੰਜ਼ਲਾ ਇਮਾਰਤ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਉੱਥੇ ਹੀ ਦੁਕਾਨ ਦੇ ਮਾਲਕ ਰੋਹਨ ਵੱਲੋਂ ਅੱਜ ਪ੍ਰੈਸ ਕਾਨਫਰੰਸ ਰਾਹੀਂ ਦੁਕਾਨ ਨੂੰ ਬਰੂਦ ਨਾਲ ਅੱਗ ਲਗਾਉਂਦੇ ਹੋਏ CCTV footage ਦਿਖਾਇਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਵਿੱਚ ਇੱਕ ਸਾਈਕਲ ਸਵਾਰ ਦੁਕਾਨ ਨੂੰ 10:20 ਤੇ ਬਰੂਦ ਨੂੰ ਅੱਗ ਲਗਾਉਂਦਾ ਦਿਖਾਈ ਦਿੰਦਾ ਪਿਆ ਹੈ। ਅੱਜ ਮੀਡੀਆ ਨਾਲ ਗੱਲਬਾਤ ਕਰਦਿਆਂ ਰਾਜ ਰਾਣੀ ਗਾਰਮੈਂਟ ਦੇ ਮਾਲਕ ਰੋਹਨ ਨੇ ਦੱਸਿਆ ਕਿ ਅਸੀਂ ਦੇਰ ਰਾਤ 9:30 ਵਜੇ ਦੁਕਾਨ ਬੰਦ ਕਰਕੇ ਘਰ ਵਾਪਸ ਆਏ ਤਾਂ 10 ਵਜੇ ਸਾਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਦੁਕਾਨ ਦੀਆਂ ਤਿੰਨੇ ਮੰਜ਼ਲਾਂ ਨੂੰ ਆਪਣੀ ਲਪੇਟ 'ਚ ਲੈ ਲਿਆ ਹੈ। ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਦੁਕਾਨ ਭਿਆਨਕ ਅੱਗ ਦੀ ਲਪੇਟ ਵਿੱਚ ਆ ਗਈ ਸੀ। ਉੱਥੇ ਅਸੀਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਅੱਗ ਬੁਝਾਉਣ ਦੀ ਜੱਦੋ-ਜਹਿਦ ਕੀਤੀ। ਅਸੀਂ ਪੁਲਿਸ ਨੂੰ ਰਿਪੋਰਟ ਕੀਤੀ, ਪਰ ਸਾਡੇ ਗਲੇ ਤੋਂ ਉਤਰ ਨਹੀਂ ਰਿਹਾ ਸੀ ਕਿ ਦੁਕਾਨ ਨੂੰ ਅੱਗ ਕਿਵੇਂ ਲੱਗ ਸਕਦੀ ਹੈ। ਉਹਨਾਂ ਕਿਹਾ ਕਿ ਅੱਧੇ ਘੰਟੇ ਵਿੱਚ ਸਾਰੀ ਦੁਕਾਨ ਅੱਗ ਦੀ ਲਪੇਟ 'ਚ ਕਿਵੇਂ ਆ ਸਕਦੀ ਹੈ। ਅਸੀਂ ਪੁਲਿਸ ਨਾਲ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਅੱਜ ਸਾਨੂੰ ਨੇੜੇ ਦੀ ਦੁਕਾਨ ਤੋਂ CCTV footage ਪ੍ਰਾਪਤ ਹੋਈ ਹੈ, ਜਿਸ ਵਿੱਚ ਇੱਕ ਸਾਈਕਲ ਸਵਾਰ ਵਿਅਕਤੀ ਸਾਈਕਲ ਤੋਂ ਉਤਰ ਕੇ ਦੁਕਾਨ ਦੀ ਥੜ੍ਹੀ ਤੇ ਜਾਂਦਾ ਹੈ ਅਤੇ ਬਰੂਦ ਨੂੰ ਅੱਗ ਲਗਾਉਂਦਾ ਹੈ ਤੇ ਫਿਰ ਧਮਾਕਾ ਹੁੰਦਾ ਹੈ। ਅਸੀਂ ਇਹ ਸਾਰੀ CCTV footage city police ਨੂੰ ਸੌਂਪ ਦਿੱਤੀ ਹੈ। ਉਹਨਾਂ ਕਿਹਾ ਕਿ ਅਸੀਂ ਗੁਰਦਾਸਪੁਰ SSP ਸਾਹਿਬ ਤੋਂ ਮਿਲ ਕੇ ਸਾਰੀ ਘਟਨਾ ਤੋਂ ਜਾਣੂ ਕਰਵਾ ਰਹੇ ਹਾਂ। ਉੱਥੇ ਹੀ ਰਾਜ ਰਾਣੀ ਗਾਰਮੈਂਟ ਦੇ ਮਾਲਕ ਅਤੇ ਰੋਹਨ ਦੇ ਪਿਤਾ ਰਵਿੰਦਰ ਕੁਮਾਰ ਲਾਲੀ ਨੇ ਕਿਹਾ ਕਿ ਜੋ ਵੀ ਅੱਗ ਦੀ ਘਟਨਾ ਹੋਈ ਹੈ, ਉਹ CCTV footage 'ਚ ਕੈਦ ਹੋ ਚੁੱਕੀ ਹੈ ਕਿ ਕਿਵੇਂ ਪ੍ਰੀ ਪਲਾਨ ਨਾਲ ਸਾਡੀ ਦੁਕਾਨ ਨੂੰ ਅੱਗ ਲਗਾਈ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ CCTV footage ਦੇ ਆਧਾਰ ਤੇ ਦੋਸ਼ੀਆਂ ਨੂੰ ਕਾਬੂ ਕਰਨ ਲਈ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ। ਉੱਥੇ ਹੀ ਸਿਟੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਰਾਜ ਰਾਣੀ ਗਾਰਮੈਂਟ ਦੇ ਮਾਲਕਾਂ ਵੱਲੋਂ ਸਾਨੂੰ CCTV footage ਸੌਂਪਿਆ ਗਿਆ ਹੈ, ਜਿਸ ਉੱਪਰ ਤਫਤੀਸ਼ ਚੱਲ ਰਹੀ ਹੈ ਅਤੇ ਤੱਥਾਂ ਦੇ ਆਧਾਰ ਦੇ ਉੱਪਰ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਪੱਤਰਕਾਰ ਦੀਪਕ ਸੈਣੀ ਦੀ ਵਿਸ਼ੇਸ਼ ਰਿਪੋਰਟ।
ਜੀ ਸਰ, ਕੀ ਨਾਮ ਆ ਆਪਣਾ?
ਜੀ, ਮੇਰਾ ਨਾਮ ਰੋਹਨ ਹੈ।
ਰੋਹਨ ਜੀ, ਕੀ ਗੱਲ ਹੋਈ ਹੈ ਕਿ ਜਿਹੜੀ ਦੁਕਾਨ ਨੂੰ ਜਿਹੜੀ ਆ ਅੱਗ ਲੱਗੀ ਆ ਔਰ ਆਪਣੀ ਦੁਕਾਨ ਦਾ ਨਾਮ ਕੀ ਹੈ?
ਮੇਰੀ ਦੁਕਾਨ ਦਾ ਨਾਮ ਰਾਜ ਰਾਣੀ ਗਾਰਮੈਂਟਸ ਹੈ, ਜੋ ਕਿ ਬਾਟਾ ਚੌਂਕ ਦੇ ਵਿੱਚ ਹੈ।
ਹਾਂ, ਕਿੰਨੇ ਚਿਰ ਤੋਂ ਇੱਥੇ ਤੁਸੀਂ ਕੰਮ ਕਰ ਰਹੇ ਹੋ?
ਮੈਨੂੰ 30 ਸਾਲ ਹੋ ਗਏ ਇੱਧਰ ਕੰਮ ਕਰਦੇ ਹੋਏ।
30 ਸਾਲ ਹੋ ਗਏ। ਕਿੰਨਾ ਕਾਰਨਾਂ ਕਰਕੇ ਪਤਾ ਲੱਗਿਆ ਕਿ ਜਿਹੜੀ ਦੁਕਾਨ ਦੇ ਵਿੱਚ ਅੱਗ ਲੱਗੀ ਹੈ?
ਮੈਂ ਜੀ ਰੂਟੀਨ ਦੇ ਵਿੱਚ ਹੀ 9:30 ਵਜੇ ਆਪਣੀ ਦੁਕਾਨ ਬੰਦ ਕਰਕੇ ਘਰ ਆ ਚੁੱਕਾ ਸੀ।
ਹਾਂਜੀ।
ਔਰ ਉਸ ਤੋਂ ਬਾਅਦ ਮੈਨੂੰ ਨਿਊਜ਼ ਮਿਲੀ ਹੈ, ਮੈਨੂੰ ਫੋਨ ਆਇਆ ਕਿਸੇ ਦਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਦੁਕਾਨ 'ਤੇ ਅੱਗ ਲੱਗ ਗਈ ਹੈ।
ਹਾਂ ਹਾਂ
ਫਿਰ ਉਸ ਤੋਂ ਬਾਅਦ ਅਸੀਂ ਸਾਰੇ ਇਕੱਠੇ ਹੋਏ ਹਾਂ, ਅਸੀਂ ਜਾਂਚ ਪੜਤਾਲ ਕੀਤੀ ਹੈ ਅਤੇ ਸਾਨੂੰ ਕੁਛ ਮੌਕੇ 'ਤੇ ਕੁਛ ਸਮਝ ਨਹੀਂ ਆਇਆ।
ਹਾਂਜੀ।
ਫਿਰ ਅਸੀਂ ਸੁਬਾਹ ਪੁਲਿਸ ਕੋਲ ਗਏ ਹਾਂ, ਉੱਧਰ ਰਿਪੋਰਟ ਲਿਖਵਾਈ ਹੈ ਔਰ ਪੁਲਿਸ ਵੀ ਆਪਣੀ ਇਨਵੈਸਟੀਗੇਟ ਕਰ ਰਹੀ ਸੀ।
ਹੂੰ ਹੂੰ ਹਾਂਜੀ।
ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹੀ ਹੋਰ ਜਾਂਚ ਪੜਤਾਲ ਦੇ ਵਿੱਚ ਆਏ ਅਤੇ ਸਾਨੂੰ ਇੱਕ ਫੁਟੇਜ ਮਿਲੀ ਹੈ, ਜਿਹਦੇ ਤੋਂ ਸਾਨੂੰ ਪੂਰਾ ਯਕੀਨ ਹੈ ਔਰ ਉਸ ਬੰਦੇ ਦੀ ਅੱਗ ਲਗਾਈ ਗਈ ਹੈ ਔਰ ਉਹ ਬੰਦੇ ਦੀ ਪੂਰੀ ਫੁਟੇਜ ਆ ਚੁੱਕੀ ਹੈ ਸਾਡੇ ਕੋਲ।
ਹਾਂਜੀ। ਹਾਂ। ਤੁਹਾਡੇ ਕੋਲ ਕੀ ਪ੍ਰੂਫ ਆ ਕਿ ਜਿਹੜੀ ਆ ਦੁਕਾਨ ਨੂੰ ਜਿਹੜੀ ਆ ਅੱਗ ਲਗਾਈ ਗਈ ਹੈ?
ਮੇਰੇ ਕੋਲ ਉਹ ਬੰਦੇ ਦੀ ਵੀਡੀਓ ਹੈ ਔਰ ਉਹ ਕਲਿੱਪ ਦੇ ਵਿੱਚ ਪੂਰਾ ਪੂਰਾ ਦਿਖਾਇਆ ਗਿਆ ਹੈ ਕਿ ਉਸਨੇ ਕਿਸ ਤਰ੍ਹਾਂ ਕੁਛ ਕੈਮੀਕਲ ਅੰਦਰ ਸੁੱਟਿਆ ਹੈ ਔਰ ਉਹਦੇ ਕਰਕੇ ਇੱਕ ਬਲਾਸਟ ਹੋਇਆ,
ਹਾਂ ਹਾਂ।
ਬਲਾਸਟ ਹੋਇਆ, ਧਮਾਕਾ ਹੋਇਆ।
ਧਮਾਕਾ ਹੋਇਆ ਔਰ ਜਿਹਦੇ ਕਰਕੇ ਇੱਕਦਮ ਹੀ ਅੱਗ ਨੇ ਲਪਟਾਂ ਮਾਰੀਆਂ ਅੰਦਰ।
ਲਪਟਾਂ ਮਾਰ ਲਈਆਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਜੀ 10:20 ਦਾ ਟਾਈਮ ਸੀ
10:20 ਘਟਨਾ। 10:20 22 ਦਾ ਟਾਈਮ।
ਹਾਂਜੀ।
ਔਰ ਅਸੀਂ ਮੌਕੇ ਦੇ ਉੱਪਰ 10:30 ਤੱਕ ਅਸੀਂ ਉੱਧਰ ਮੌਕੇ 'ਤੇ ਪਹੁੰਚ ਚੁੱਕੇ ਸੀ।
ਕਿੰਨੇ ਵਜੇ ਆਪਣੀ ਸ਼ਾਪ ਤੁਸੀਂ ਬੰਦ ਕਰਕੇ ਆਏ ਸੀ?
9:30।
9:30 ਵਜੇ ਅਸੀਂ ਦੁਕਾਨ ਤੋਂ ਡੇਲੀ ਆਪਣਾ ਰੂਟੀਨ ਟਾਈਮ 'ਤੇ ਹੀ ਅਸੀਂ ਵਾਪਿਸ ਆਉਂਦੇ ਹਾਂ ਔਰ ਇਹ ਘਟਨਾ ਕੁਛ 10:20 'ਤੇ ਵਾਪਰੀ।
ਹਾਂ। ਤੁਹਾਨੂੰ ਕਦੋਂ ਪਤਾ ਲੱਗਾ ਕਿ ਦੁਕਾਨ ਦੇ ਅੰਦਰ ਅੱਗ ਲੱਗੀ ਹੈ?
10:20 ਤੇ।
ਮੈਨੂੰ ਨਹੀਂ, ਮੈਨੂੰ 10:40 'ਤੇ ਪਤਾ ਚੱਲਿਆ ਜਦੋਂ ਮੈਨੂੰ ਫੋਨ ਆਇਆ ਔਰ ਮੈਨੂੰ ਬਾਰ ਬਾਰ ਦੱਸਿਆ ਗਿਆ ਕਿ ਤੁਹਾਡੀ ਦੁਕਾਨ 'ਤੇ ਅੱਗ ਲੱਗ ਚੁੱਕੀ ਹੈ।
10:20 ਤੇ।
ਇਹ ਕਿੰਨੇ ਤੁਹਾਨੂੰ ਸੂਚਿਤ ਕੀਤਾ ਸੀ ਅੱਗ ਬਾਰੇ?
ਮੈਨੂੰ ਮੇਰੇ ਬ੍ਰਦਰ ਦਾ ਹੀ ਫੋਨ ਆਇਆ, ਚੌਕੀਦਾਰ ਨੇ ਇਨਫੈਕਟ ਦੱਸਿਆ ਕਿ ਤੁਹਾਡੀ ਦੁਕਾਨ 'ਤੇ ਅੱਗ ਹੋ ਗਈ ਹੈ।
ਹਾਂਜੀ। ਸਰ, ਅੱਗ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਹੁਣ ਤੱਕ?
ਮੈਂ ਕੁਛ ਆਈਡੀਆ ਦੇ ਨਹੀਂ ਸਕਦਾ ਫਿਲਹਾਲ। ਅਸੀਂ ਬਹੁਤ ਅਪਸੈਟ ਹੈ ਇਹ ਵਾਲੀ ਸਾਡੇ ਜੋ ਹਾਨੀ ਹੋਈ ਹੈ, ਸਾਨੂੰ ਕੋਈ ਅਪਰੋਕਸ ਵੀ ਨਹੀਂ ਹੈ, ਅਸੀਂ ਕੋਈ ਆਈਡੀਆ ਨਹੀਂ ਲਗਾਇਆ। ਸਵੇਰ ਤੋਂ ਬਸ ਅਸੀਂ ਇਹੀ ਛਾਨਬੀਨ ਦੇ ਵਿੱਚ ਹੈ ਕਿ ਉਹ ਬੰਦਾ ਬਸ ਸਾਡੇ ਕਾਬੂ 'ਚ ਆ ਜਾਏਗਾ ਹੁਣ, ਇਹ ਇਹੀ ਸ਼ੋਰਿਟੀ ਰੱਖਦੇ ਹਾਂ। ਔਰ ਹਾਂ, ਇੱਕ ਖਾਸ ਕਰਕੇ ਜ਼ਿਲ੍ਹਾ ਪੁਲਿਸ ਨੂੰ ਖਾਸ ਕਰਕੇ ਬੇਨਤੀ ਹੈ ਕਿ ਹੁਣ ਤੁਹਾਡੇ ਅੱਗੇ ਸਾਰੇ ਸਬੂਤ, ਸਾਰੀ ਫੁਟੇਜ ਸਾਹਮਣੇ ਰੱਖ ਕੇ ਤੁਹਾਡੇ ਅੱਗੇ ਰੱਖੀ ਹੈ ਅਤੇ ਸਾਨੂੰ ਇੱਕ ਇਨਸਾਫ ਚਾਹੀਦਾ ਔਰ ਸਾਡਾ ਇਨਸਾਫ, ਸਾਡੀ ਮਿਹਨਤ ਹੈ ਜੋ ਕਿ ਬਿਲਕੁਲ ਹੀ ਸਾਡਾ ਰਾਖ ਕਰਤੀ ਹੈ ਕਿ
ਸਾਨੂੰ ਇਨਸਾਫ ਚਾਹੀਦਾ, ਸਾਡਾ ਇਨਸਾਫ ਕਰੋ। ਸਾਡੀ 30 ਸਾਲ ਦੀ ਮਿਹਨਤ ਹੈ, ਉਹਦਾ ਫਲ ਦਿਓ ਸਾਨੂੰ।
ਤੁਹਾਡੇ ਮੁਤਾਬਕ ਕਿਸੇ ਨੇ ਪਲੈਨਿੰਗ ਨਾਲ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ?
ਬਿਲਕੁਲ ਜੀ, ਬਿਲਕੁਲ। ਉਹ ਬੰਦਾ ਬਿਲਕੁਲ ਪਲੈਨਿੰਗ ਦੇ ਨਾਲ ਆਇਆ ਦਾ ਸੀ। ਉਹਨੇ ਹੋਰ ਕੋਈ ਦੁਕਾਨ ਤੇ ਨਹੀਂ ਰੁਕਿਆ, ਉਹਨੇ ਬਸ ਆ ਕੇ ਉੱਧਰ ਬਲਾਸਟ ਕੀਤਾ।
ਕਿਸ ਚੀਜ਼ ਤੇ ਉਹ ਬੰਦਾ ਜਿਹੜਾ ਸੀ ਆਇਆ ਲੱਗਦਾ?
ਉਹ ਸਾਈਕਲ ਤੇ ਆਇਆ ਦਾ ਸੀ। ਉਹਨੇ ਸਾਈਕਲ ਪਿੱਛੇ ਲਗਾਇਆ, ਬਾਟਾ ਦੀ ਦੁਕਾਨ ਦੇ ਆਸ-ਪਾਸ ਲਗਾਇਆ ਔਰ ਉਹਨੇ ਵਾਕਿੰਗ ਕਰਕੇ ਉਹਨੇ ਆਪਣਾ ਕੰਮ ਕੀਤਾ ਔਰ ਵਾਪਸ ਉਹ ਸਾਈਕਲ ਤੇ ਨਿਕਲ ਗਿਆ ਔਰ ਉਹਦੀ ਫੁਟੇਜ ਅਸੀਂ ਕਵਰ ਕਰ ਲਈ। ਹਾਂਜੀ।
ਹਾਂਜੀ ਅੰਕਲ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਰਵਿੰਦਰ ਕੁਮਾਰ ਹੈ।
ਰਵਿੰਦਰ ਕੁਮਾਰ ਜੀ, ਇਹ ਕਿਸ ਤਰ੍ਹਾਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਮੈਂ ਜੀ ਇੱਕੋ ਹੀ ਗੱਲ ਕਹਾਂਗਾ ਕਿ ਇਹ ਸਾਰਾ ਪ੍ਰੀ ਪਲਾਨਡ ਕੰਮ ਹੈਗਾ ਕਿ ਤੁਹਾਨੂੰ ਇਹਦਾ ਦੱਸਣੇ ਆ ਕੀ ਹੈ ਕਿ ਮਤਲਬ ਕੀ ਨਤੀਜਾ ਹੈ।
ਕਿੰਨੇ ਵਜੇ ਤੁਸੀਂ ਦੁਕਾਨ ਜਿਹੜੀ ਆ ਆਪਣੀ ਬੰਦ ਕਰਕੇ ਆਏ ਸੀ?
ਅਸੀਂ ਜੀ 9:30 ਵਜੇ ਦੁਕਾਨ ਮੈਂ ਬੰਦ ਕਰਕੇ ਰੂਟੀਨ ਦੀ ਤਰ੍ਹਾਂ ਆਪਣੇ ਘਰ ਆਇਆ।
ਹਾਂਜੀ।
ਘਰ ਆਇਆ ਤੇ ਇੱਥੇ ਲਾਈਟ ਗਈ ਦੀ ਸੀਗੀ। ਮੇਰਾ ਇਹ ਆਦਤ ਹੈ ਆਂਦੇ ਟੀਵੀ ਲਗਾਉਣਾ। ਘਰਦਿਆਂ ਨੇ ਕਿਹਾ ਬੱਤੀ ਗਈ ਦੀ ਹੈ ਤੇ ਮੈਂ ਖਾਣਾ ਕਿਹਾ ਪਾ ਕੇ ਦਿਓ।
ਹਾਂਜੀ।
ਖਾਣਾ ਹਜੇ ਮੈਂ ਖਾਣ ਡਿਆ, ਅੱਧਾ ਖਾਣਾ ਖਾਧਾ ਹਜੇ ਤੇ ਮੈਨੂੰ ਫੋਨ ਆ ਗਿਆ ਵੀ ਤੁਹਾਡੀ ਦੁਕਾਨ 'ਤੇ ਜੀ ਭੜਾਂਬੇ ਬਲਣ ਡੇ ਦੇ ਨੇ।
ਹਾਂਜੀ।
ਉਹ ਮੈਂ ਕਿਹਾ ਭਰਾ ਕੀ ਗੱਲ, ਮੈਂ ਹੀ ਮਜ਼ਾਕ ਕਰਨ ਲਈ ਮਿਲਿਆ?
ਹਾਂਜੀ।
ਮੈਂ ਕਿਹਾ ਮੈਂ ਤੇ ਹੁਣੇ ਹੀ ਹਜੇ ਆਇਆ ਵਾਂ ਤੇ ਭੜਾਂਬੇ ਵੀ ਬਲਣ ਲੱਗ ਪਏ ਨੇ।
ਹਾਂਜੀ।
ਤੇ ਉਹ ਗੱਲ ਜੀ ਪੱਕੀ ਸੀਗੀ। ਜਦੋਂ ਮੈਂ ਗਿਆ ਉੱਥੇ ਤੇ ਤਿੰਨ ਸਟੋਰੀਆਂ ਆਉਂ ਸੀਗੀਆਂ, ਜਿੱਦਾਂ ਮਤਲਬ ਸਵੇਰ ਦੀ ਅੱਗ ਲੱਗੀ ਹੋਏ ਤੇ ਰਾਤ ਤੱਕ ਇਹ ਪੋਜੀਸ਼ਨ ਹੁੰਦੀ ਹੈ। ਮੇਰੀ ਸਮਝ ਤੋਂ ਬਾਹਰ ਸੀ ਔਰ ਮੈਂ ਉਸ ਤੋਂ ਬਾਅਦ ਅਚੇਤ ਜਿਹਾ ਹੋ ਗਿਆ ਕਿ ਮੇਰੇ ਨਾਲ ਕੀ ਵਾਪਰਿਆ। ਮੈਂ ਕਿਸੇ ਦਾ ਅੱਜ ਤੱਕ ਮਾੜਾ ਨਹੀਂ ਕੀਤਾ। 30 ਸਾਲ ਦੇ ਵਿੱਚ ਸਾਰਾ ਸ਼ਹਿਰ ਮੈਨੂੰ ਜਾਣਦਾ ਹੈ ਕਿ ਮੈਂ ਕਿਸੇ ਨਾਲ ਕਦੀ ਫਾਲਤੂ ਗੱਲ ਨਹੀਂ ਬੋਲੀ ਤੇ ਉਹ 30 ਸਾਲ ਦੇ ਵਿੱਚ ਮੇਰੀ 30 ਸਾਲ ਦੀ ਮਿਹਨਤ ਰਾਖ ਦੇ ਰੂਪ ਦੇ ਵਿੱਚ ਮੈਨੂੰ ਸਾਹਮਣੇ ਨਜ਼ਰ ਆਈ ਹੈ। ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ ਖੋ ਬੈਠਾ ਤੇ ਮੈਂ ਸਿੱਧਾ ਘਰ ਆ ਗਿਆ ਆਪਣੇ।
ਸਰ, ਕਿਹਨਾਂ ਤੱਥਾਂ ਨੇ ਤੁਸੀਂ ਕਹਿ ਰਹੇ ਹੋ ਕਿ ਇਹ ਪ੍ਰੀ ਪਲਾਨ ਜਿਹੜਾ ਹੈ ਮੇਰੀ ਦੁਰਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ?
ਫੁਟੇਜ ਬਾਰੇ ਆ ਫੁਟੇਜ।
ਇਹ ਜੀ ਦੇਖੋ, ਅਸੀਂ ਪਹਿਲੇ ਇਹੋ ਹੀ ਸੋਚਦੇ ਸੀਗੇ ਕਿ ਸ਼ਾਇਦ ਕੋਈ ਪ੍ਰੋਬਲਮ ਕੋਈ ਦੁਕਾਨ ਦੀ ਹੋਏਗੀ। ਫਿਰ ਉਸ ਤੋਂ ਬਾਅਦ ਅਸੀਂ ਸਾਰਾ ਨੋਟ ਕੀਤਾ। ਮੈਂ ਆਪਣੇ ਸਰਵੈਂਟ ਨੂੰ ਬੁਲਾਇਆ, ਉਹਨੇ ਫੋਟੋ ਲਈ ਹੈ ਸਾਰੀ, ਸਵਿਚ ਬੰਦ ਕੀਤੀ ਦੇ ਹੈ ਸਾਰੇ ਕੁਛ। ਮਤਲਬ ਉਸ ਤੋਂ ਬਾਅਦ 9:30 ਦਸ ਦੇ, 9:30 ਤੋਂ 10:15 ਦੇ ਕਰੀਬ ਲਾਈਟ ਵੀ ਗਈ ਰਹੀ ਹੈ ਤੇ 10:15 ਵਜੇ ਮੈਨੂੰ ਪਤਾ ਲੱਗ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਕਹਿ ਰਹੇ ਅੱਗ ਲੱਗੀ ਹੈ। ਤੇ ਮੈਨੂੰ ਕੋਈ ਸਮਝ ਨਹੀਂ ਆਈ ਕਿ ਬੱਤੀ ਗਈ ਦੀ ਹੈ, ਸ਼ਾਰਟ ਸਰਕਟ, ਸਵਿਚ ਬੰਦ ਹੈ ਤੇ ਇੰਨੇ ਭੜਾਂਬੇ ਬੁਲਾਉਣ ਡੇ ਦੇ ਨੇ। ਉੱਥੋਂ ਸਾਫ਼ ਜ਼ਾਹਿਰ ਹੁੰਦਾ ਸੀਗਾ ਕਿ ਮੈਂ ਉੱਥੇ ਰੌਲਾ ਪਾ ਤਾ ਜੀ, ਮੇਰੇ ਨਾਲ ਤੇ ਕਿਸੇ ਨੇ ਕਰਤਾ, ਮੇਰਾ ਨੁਕਸਾਨ ਕਰ ਦਿੱਤਾ। ਤੇ ਉੱਥੇ
ਵੀਡੀਓ ਦਾ ਦੱਸਣਾ।
ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੋ ਫੁਟੇਜ ਤੁਹਾਡੇ ਕੋਲ ਆਈ ਹੈ?
ਪੁਲਿਸ ਨੂੰ ਜੀ ਸੂਚਿਤ ਸੁਬਾਹ ਕੀਤਾ।
ਸੁਬਹ ਕੀਤਾ।
ਸਾਡੇ ਕੋਲ ਸਬੂਤ ਲਗਭਗ ਆ ਚੁੱਕੇ ਹੈ ਔਰ ਹੁਣ ਅਗਰ ਇਨਸਾਫ ਮੇਰੇ ਝੋਲੀ ਦੇ ਵਿੱਚ ਨਾ ਆਇਆ ਤੇ ਮੈਂ ਬਖਸ਼ਾਂਗਾ ਨਹੀਂ ਕਿਸੇ ਨੂੰ।
ਉਹ
ਮੈਂ
ਹਾਈ ਕੋਰਟ ਦਾ।
High ਕੋਰਟ।
high court ਤੱਕ ਜਾਵਾਂਗਾ ਔਰ ਦੱਸਾਂਗਾ ਕਿ ਕਿੱਦਾਂ ਕਿਸੇ ਦੀਆਂ ਦੁਕਾਨਾਂ ਸਾੜੀ ਦੀਆਂ। ਸਾਰੀ ਉਮਰ ਭਰ ਦੀ ਰੋਟੀ ਮੈਂ ਹਾਈ ਲੈਵਲ ਤੋਂ ਮੈਨੂੰ ਜ਼ਮੀਨ ਦੇ ਉੱਤੇ ਸੁੱਟਿਆ ਗਿਆ ਵਾ ਚੁੱਕ ਕੇ, ਔਰ ਇੱਦਾਂ ਕਿਸੇ ਮਾੜੇ ਬੰਦੇ ਨਾਲ ਦੋ ਚਾਰਾਂ ਨਾਲ ਹੋਰ ਹੋ ਗਿਆ ਤੇ ਇੱਦਾਂ ਦਾ ਦਿਨ ਨਹੀਂ ਕਿ ਇੱਥੇ।